ਕੋ ਟੋੜੇ ਵਾਲੀ ਗੱਲ ਚੱਲੀ ਬਹੁਤ ਪਾਣੀ ਵਾਲੀ ਟੋੜੇ ਵਾਲੀ ਤੇ ਮੈਂ ਸਾਰਿਆਂ ਕੋਲ ਮਾਫੀ ਮੰਗਦਾ ਖਾਲਸਾ ਪੰਥ ਕੋ ਗੁਰੂ ਜੀ ਫਤਿਹ ਖਾਲਸਾ ਜੀ ਵਿੱਚ ਕੋ ਟੋੜੇ ਵਾਲੀ ਗੱਲ ਚੱਲੀ ਬਹੁਤ ਪਾਣੀ ਵਾਲੀ ਟੋੜੇ ਵਾਲੀ ਤੇ ਮੈਂ ਸਾਰਿਆਂ ਕੋਲ ਮਾਫੀ ਮੰਗਦਾ ਖਾਲਸਾ ਪੰਥ ਕੋ ਜਹੇਦਾਰ ਸਿੰਘ ਸਾਹਿਬ ਕੋ ਇਹ ਅਸਲੀ ਕੇਰੀ ਰੀਲ ਚੱਲੀ ਉਹ ਲੋਕਾਂ ਨੇ ਉਹਨਾਂ ਨੂੰ ਜਾਦਾ ਸ਼ੇਅਰ ਕੀਤਾ ਜਿਆਦੀ ਚਲਾਈ ਗਈ ਵੀਰੋ ਮੈਂ ਇਹ ਸਾਥੇ ਲੋਕਾਂ ਨੇ ਜਾਦਾ ਉਸ ਰੀਲ ਨੂੰ ਬਲੈਕਮੇਲ ਕੀਤਾ ਰੱਜ ਕੇ ਬਲੈਕਮੇਲ ਕੀਤਾ ਮੇਰਾ ਦਿਲ ਨਹੀਂ ਕਰਦਾ ਤੇ ਮੈਂ ਇਤਰਾ ਕੇ ਦੇ ਮੈਂ ਕਿ ਇਹਨੂੰ ਇਸ ਤਰ੍ਹਾਂ ਕਿ ਇਹਨੂੰ 60 ਵਜੇ ਚੀਜ਼ ਦੀ ਮੇਰਾ ਮਨ ਨਹੀਂ ਕਰਦਾ ਠੀਕ ਹੈ ਨਾ ਤੇ ਉਹਨਾਂ ਲੋਕਾਂ ਨੇ ਬਹੁਤ ਚਲਾਈ ਉਹਨਾਂ ਲੋਕਾਂ ਦੀ ਲੋਕਾਂ ਨੇ ਸ਼ੇਰਖਾਨੀ ਕੀਤੀ ਬਹੁਤ ਰੱਜ ਕੇ ਕੀਤੀ ਮੇਰੀ ਰੀਲ ਤੇ ਤੇ ਮੈਂ ਆ ਜਰੂਰ ਦੱਸਣਾ ਚਾਹੁੰਦਾ ਆ ਕੋਈ ਐਡੀ ਗੱਲ ਨਹੀਂ ਗੱਲ ਨੂੰ ਕਿਤਰਾ ਮਰਜ਼ੀ ਤਰੀਏ ਨੂੰ ਲਾ ਲਓ ਪਾਣੀ ਦਾ ਕਿਤਰਾ ਮਰਜ਼ੀ ਲਾ ਲਓ ਇਹਨੂੰ ਠੀਕ ਹੈ ਨਾ ਤਰੋਂ ਪਾਣੀ ਟੁੱਟਦਾ ਆ ਜੋ ਮਰਦੀ ਬੰਦਾ ਕਹਿ ਦਿੰਦਾ ਆ ਠੀਕ ਹੈ ਨਾ ਮੈਂ ਸਹੀ ਬੋਲਿਆ ਸੀ ਠੀਕ ਹੈ ਨਾ ਲੋਕਾਂ ਨੇ ਇਹਨਾਂ ਨੂੰ ਬਲੈਕਮੇਲ ਕੀਤਾ ਗਿਆ ਸਾਰਿਆਂ ਨੇ ਬਲੈਕਮੇਲ ਕੀਤਾ ਬਹੁਤ ਜ਼ਿਆਦਾ ਤੇ ਮੈਂ ਖਾਸ ਕਰ ਮਾਫੀ ਮੰ ਤੇ ਜੈਹ ਬੰਦੀਆਂ ਕੋਲ ਠੀਕ ਮੰਗਦਾ ਆ ਤੇ ਅੱਗੇ ਤੋਂ ਇਹੋ ਜੀ ਗਲਤੀ ਨਹੀਂ ਹੋਊ ਕਿ ਕਿਹੜੀ ਆਪਣਾ ਗਲਤੀ ਮੈਂ ਅੱਗੇ ਤੋਂ ਗਲਤੀ ਨਹੀਂ ਕਰਾਂਗਾ ਠੀਕ ਆ ਇਹੋ ਜੀ ਰੀਲ ਮੈਂ ਕਦੀ ਨਹੀਂ ਪਾਵਾਂਗਾ ਕਿਹੜੀ ਲੋਕਾਂ ਨੂੰ 6 ਵਜੇ ਸਾਰਿਆਂ ਨੂੰ ਉਹ ਇਹੋ ਜੀ ਰੀਲ ਮੈਂ ਗਲਤੀ ਨਹੀਂ ਕਰਾਂਗਾ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ